ਭੈਣ ਜੀ, ਕੰਮ ਤੇ ਮੈਂ ਹੁਣ ਨਿਬੇੜ ਆਈ ਸਾਰਾ, ਤੇ ਜੋਬਨ ਦੀ ਰੋਟੀ ਦਾ ਵਾ ਕਿੱਦਾਂ, ਬੰਬੀ ਤੇ ਲੈ ਜਾਂ ਫਿਰ ਮੈਂ ਰੋਟੀ ਉਹਦੀ?
ਨਹੀਂ, ਉਹ ਨਹੀਂ, ਉਹ ਕਹਿੰਦਾ ਸੀ ਮੈਂ ਆ ਜਾਣਾ ਘਰੇ ਹੀ।
ਕਿ ਆਊਗਾ ਘਰੇ ਹੀ? ਆਇਆ ਨਹੀਂ, ਟਾਈਮ ਬੜਾ ਹੋ ਗਿਆ ਵਾ।
ਕੋਈ ਨਹੀਂ, ਆ ਜਾਂਦਾ ਵਾ।
ਚਲੋ ਠੀਕ ਆ, ਫਿਰ ਮੈਂ ਨਾ ਰੋਟੀ ਤਿਆਰ ਕਰ ਦਿੰਨੀ ਆ ਤੇ
ਨਹੀਂ, ਕੋਈ ਨਹੀਂ, ਉਰੇ ਆ, ਇੱਥੇ ਕੁ ਬਹਿ, ਮੈਂ ਤੈਨੂੰ ਗੱਲ ਕਰੀਏ ਇੱਕ। ਇੱਥੇ ਹੀ ਆ ਜਾ ਮੇਰੇ ਲਾਗੇ।
ਕੋਈ ਨਹੀਂ। ਹਾਂਜੀ, ਦੱਸੋ।
ਮੈਂ ਕਿਹਾ ਮੈਂ ਕੀਤੀ ਸੀ ਜੋਬਨ ਨਾਲ ਗੱਲ ਤੇ ਕਹਿੰਦਾ ਸੀ ਕੋਈ ਨਹੀਂ ਵੀ ਵਿਆਹ ਤੱਕ ਰਹਿਣ ਦੇਗੇ ਤੇ ਬਾਅਦ ਚ ਚੱਲ ਜਾਣਗੇ।
ਅੱਛਾ।
ਹਾਂ, ਵੀ ਵਿਆਹ ਤੱਕ ਕੋਈ ਨਹੀਂ, ਘਰੇ ਰਹਿਣਗੀਆਂ।
ਤੇ ਹੁਣ ਤੇ ਸਗੋਂ ਕੁੜੀ ਲੈ ਆਉਣੀ ਸੀ ਤੇ ਰੌਣਕ, ਤੇ ਫਿਰ ਰੌਣਕ ਚੋਂ ਅਸੀਂ ਹੁਣ ਉੱਧਰ ਚੱਲ ਜਾਂਗੇ।
ਚਲੋ।
ਫੇਰ ਕੱਲੇ ਦੇ ਕੱਲੇ।
ਕੱਲੇ ਕਿਉਂ ਰਹਿਣਾ ਵਾ ਦੱਸ? ਕਿਤੇ ਦੂਰ ਵਾ ਤੇ ਕਿਤੇ ਦੋ ਪੈਰ ਵਾ, ਕੱਲੀ ਕਿਉਂ ਵਾ?
ਕਿੰਨੇ ਚਾਵਾਂ।
ਕੱਲੇ ਨੂੰ ਤੁਹਾਨੂੰ ਵਹਿਮ ਪੈ ਗਿਆ ਵੀ ਕੱਲਿਆਂ ਨੇ ਰਹਿਣਾ ਵਾ। ਅਸੀਂ ਉੱਥੇ ਕਦੀ ਰਿਹਾ ਕਰਨਾ, ਕਦੀ ਇੱਥੇ, ਕਦੀ ਤੂੰ ਇੱਥੇ, ਕਦੀ ਉੱਥੇ, ਇਕੱਠਿਆਂ ਨੇ ਰਹਿਣਾ ਵਾ।
ਕਿੰਨਾ ਚਾਅ ਸੀ ਜੋਬਨ ਦਾ ਵਿਆਹ ਹੋਊਗਾ, ਕਿਤੇ ਰੀਝਾਂ ਕਰਾਂਗੇ, ਕੁੜੀ ਕੋਈ ਆਊ ਚੰਗੀ।
ਤੇਰੀ ਹਾਏ ਹਾਏ, ਸ਼ਦੈਣੇ, ਤਾਈਓ ਤੇ ਤੈਨੂੰ ਆਖਿਆ ਵਿਆਹ ਤੱਕ ਤੁਸੀਂ ਇੱਥੇ ਰਹਿਣਾ ਵਾ।
ਪਤਾ ਨਹੀਂ ਤੁਸੀਂ ਬਦਲ ਹੀ ਗਏ ਇੱਕਦਮ ਹੀ।
ਨਾਲੇ ਪਤਾ ਕੀ ਕਰ, ਵਿਆਹ ਤੇ ਫਿਰ ਉਧਰ ਵੀ ਪ੍ਰਾਹੁਣਾ ਕੋਈ ਚਲ ਜਾਂਦਾ ਤੇ ਉਧਰ ਹੱਥ ਪੱਲਾ ਮਾਰ ਕੇ ਆਓ ਜਰਾ ਕੁ।
ਹਾਂਜੀ, ਉੱਧਰ ਮੈਂ ਥੋੜਾ ਬਹੁਤਾ ਕਰ ਆਈ ਸੀ ਤੇ ਥੋੜਾ ਰਹਿ ਗਿਆ ਵਾ, ਫਿਰ ਮੈਂ ਘਰੇ ਵੀ ਇੱਥੇ ਕੰਮ ਡਈ ਸੀ ਨਾ ਕਰਨ।
ਆਹੋ, ਵੀ ਜਰਾ ਕੁ ਸਫਾਈ ਸਫੂਈ ਕਰੋ, ਪ੍ਰਾਹੁਣੇ ਰਲੇ ਮਿਲੇ ਆ, ਸਾਂਝੇ ਆ, ਇੱਕੋ ਹੀ ਆ, ਤੇ ਉਧਰ ਵੀ ਉਹਨਾਂ ਚਲ ਜਿਆ ਕਰਨਾ ਫਿਰ। ਤਾਂ ਮੈਂ ਨਹੀਂ ਵੀ ਚੱਲ ਉਧਰ ਵੀ ਖੋਲੋ ਖੋਲੋ, ਜਾਣਾ ਤੇ ਵਿਆਹੋਂ ਬਾਅਦ ਹੀ ਆ, ਤੇ ਬੂਹਾ ਤੇ ਖੋਲੋ।
ਤੁਸੀਂ ਤੇ ਆਸਾਂ ਤੇ ਪਾਣੀ ਫੇਰਤਾ ਸਾਰਾ।
ਇੰਦਰ, ਸਾਰੇ ਜਾਣੇ ਮੰਨ ਗਏ ਇਹ ਰਿਸ਼ਤੇ ਵਾਸਤੇ। ਤੇ ਵੇਖ ਲਾ ਹੁਣ ਸਾਰਿਆਂ ਦੀ ਇੱਜ਼ਤ ਤੇਰੇ ਹੱਥ ਵਿੱਚ ਵਾ। ਮਾਸੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬੁਰਿਆਈ ਨਾ ਦੇਈਂ, ਜਿੱਦਾਂ ਮਰਜ਼ੀ ਵੀ ਆ। ਤੈਨੂੰ ਜੋਬਨ ਦੀ ਮੰਮੀ ਦੇ ਸੁਭਾਅ ਦਾ ਪਤਾ ਵਾ, ਰਹਿ ਕੇ ਆਈ ਉੱਥੇ, ਸਾਡੇ ਨਾਲੋਂ ਜ਼ਿਆਦਾ ਪਤਾ ਵਾ।
ਉਹ ਨਹੀਂ ਨਹੀਂ ਭਾਬੀ ਜੀ, ਇਹ ਤੁਹਾਡੀਆਂ ਤੇ ਮਿਹਰਬਾਨੀਆਂ ਸਾਰੀਆਂ। ਤੇ ਮੈਂ ਇਹੋ ਜਿਹਾ ਕੋਈ ਮਤਲਬ ਲਾਮਾ ਮਿਹਣਾ ਲਿਆ ਕੇ ਨਹੀਂ ਆਉਂਦੀ ਵੀ ਜਿਹਦਾ ਤੁਹਾਡਾ ਸਿਰ ਝੁਕੇ।
ਪਤਾ ਕੀ ਆ, ਮਾਸੀ ਆ ਭੋਲੀ ਜਿਹੀ ਵਿਚਾਰੀ, ਤੇ ਅੱਗੇ ਹੀ ਉਹਨੇ ਨਾ ਆਪਣਾ ਜਿਹੜਾ ਜ਼ਿੰਦਗੀ ਦਾ ਸਫ਼ਰ ਆ ਨਾ, ਉਹ ਬਦੋ ਬਦੀ ਸਿਰ ਵਿੱਚ ਉਹਨਾਂ ਦੇ ਘਸੋੜ ਕੇ ਤੇ ਬੜੀ ਔਖੀ ਹੋ ਕੇ ਕੱਟਿਆ ਵਾ। ਤੇ ਕੱਲ ਨੂੰ ਕੋਈ ਵੀ ਗੱਲਬਾਤ ਹੋਈ ਨਾ ਤੁਹਾਡੇ ਪਰਿਵਾਰ ਦੇ ਵਿੱਚ, ਤੇ ਲਾਗੇ ਲਾਮਾ ਮਿਹਣਾ ਸਾੜਾ, ਉਹਨੂੰ ਗੁੱਸਾ ਤੇ ਤੇਰਾ ਹੀ ਆਉਣਾ ਨਾ, ਦਰਦ ਤੇ ਤੇਰਾ ਹੀ ਆਉਣਾ। ਤਾਂ ਕਰਕੇ ਨਾ ਸੋਹਣੀ ਬਣ ਕੇ ਰਹੀਂ, ਸੋਹਣੀ ਇੱਜ਼ਤ ਸਾਰਿਆਂ ਦੀ ਉੱਥੇ ਬਣਾਈ ਤੇ ਸਾਡੀ ਵੀ ਇੱਥੇ ਬਣਾਈ। ਉਦਾਂ ਵੀ ਪੁੱਤ ਤੇਰਾ ਦੋਹਰੇ ਹੋਣਾ। ਕੱਲ ਨੂੰ ਕੋਈ ਵੀ ਮਾੜੀ ਚੰਗੀ ਜਿਹੀ ਗੱਲ ਹੋ ਗਈ ਨਾ, ਤੇ ਸਾਰਿਆਂ ਨੇ ਕਹਿਣਾ ਵਾ ਵੀ ਸਹੁਰੇ ਉੱਥੇ ਵੀ ਨਹੀਂ ਚੰਗੇ ਤੇ ਇੱਥੇ ਵੀ ਨਹੀਂ ਚੰਗੇ, ਕੁੜੀ 'ਚ ਹੀ ਕੋਈ ਫਰਕ ਹੋਣਾ ਵਾ।
ਉਹ ਨਹੀਂ ਨਹੀਂ ਭਾਬੀ ਜੀ, ਟੈਨਸ਼ਨ ਹੀ ਨਾ ਲਓ, ਲਾਮਾ ਤੇ ਤੁਹਾਨੂੰ ਮੈਂ ਕੋਈ ਆਉਣ ਹੀ ਨਹੀਂ ਦੇਣਾ।
ਨਾਲੇ ਸਭ ਤੋਂ ਵੱਡੀ ਗੱਲ ਆ ਵੀ ਉੱਥੇ ਰਿਸ਼ਤਾ ਕਰਨਾ ਵਾ, ਇਹ ਫੈਸਲਾ ਤੇਰਾ ਖੁਦ ਦਾ ਵਾ, ਤੇ ਹੁਣ ਇਹਨੂੰ ਨਿਭਾਈਂ।
ਮੈਂ ਨਿਭਾ ਲੂੰਗੀ। ਹੁਣ ਕੀ ਕਰਨ ਲੱਗੇ ਜੇ?
ਜਿੱਦਣ ਤੇਰਾ ਉਹ ਰਿਸ਼ਤੇ ਤੋਂ ਛੁਟਕਾਰਾ ਹੋਇਆ ਸੀ ਨਾ, ਤੇ ਤੂੰ ਆਹ ਚੁੰਨੀ ਲਾਹ ਕੇ ਸੁੱਟਤੀ ਸੀ ਵੀ ਮੇਰੀ ਜ਼ਿੰਦਗੀ 'ਚ ਸਾਰੇ ਰੰਗ ਮੁੱਕ ਗਏ ਆ, ਦੁਬਾਰਾ ਮੈਂ ਰੰਗ ਕਦੀ ਨਹੀਂ ਪਾਉਣਾ। ਪਰ ਮੈਂ ਤੈਨੂੰ ਕਿਹਾ ਸੀ ਕਿ ਸਮਾਂ ਘੁੰਮ ਕੇ ਆਉਂਦਾ ਵਾ। ਸਮਾਂ ਤੇਰੇ ਤੇ ਇੱਕ ਵਾਰੀ ਫੇਰ ਆਇਆ। ਵੇਖ, ਤੇਰੀ ਜ਼ਿੰਦਗੀ ਦੀਆਂ ਖੁਸ਼ੀਆਂ ਨੇ ਨਾ ਫੇਰ ਤੇਰਾ ਦਰਵਾਜ਼ਾ ਖੜਕਾਇਆ। ਇਹ ਚੁੰਨੀ ਜ਼ਰੂਰ ਲੈ ਕੇ ਹੰਢਾਈਂ, ਮੈਨੂੰ ਬੜੀ ਸੋਹਣੀ ਲੱਗਦੀ ਤੇ ਤੈਨੂੰ ਲਾਲ ਰੰਗ ਨਾ ਬੜਾ ਪਿਆਰਾ ਲੱਗਦਾ।
ਹਾਂਜੀ ਭਾਬੀ ਜੀ, ਇਹ ਚੁੰਨੀ ਮੈਂ ਰੀਝਾਂ ਨਾਲ ਹੰਢਾਊਂਗੀ। ਇਹ ਮੈਂ ਚੁੰਨੀ ਉਦੋਂ ਕੱਢ ਕੇ ਲਿਆ ਕਰਨੀ ਆ ਜਦੋਂ ਮੈਂ ਤੁਹਾਨੂੰ ਬਹੁਤ ਯਾਦ ਕਰਿਆ ਕਰਨਾ। ਮੇਰੀ ਭਰਜਾਈ ਨੇ ਦਿੱਤੀ ਸੀ।
ਚੰਗਾ।
ਮੈਂ ਕਹਿਣ ਡਈ ਸੀ ਕਿ ਦਵਿੰਦਰ ਤੇ ਕੰਮ ਹੱਥੀਂ ਚੜਿਆ ਈ, ਕੰਮ ਬੜਾ ਕਰਦੀ ਓ।
ਭੈਣ ਜੀ, ਕੰਮ ਤੇ ਉਹ ਅੱਗੇ ਪਿੱਛੇ ਲਈ ਫਿਰਦੀ ਆ। ਪਿੰਡ ਇਹੋ ਹੀ ਕੰਮ ਕਰਦੀ ਸਾਰਾ, ਭਾਬੀ ਆਪਣੀ ਨੂੰ ਤੇ ਕਰਨ ਨਹੀਂ ਦਿੰਦੀ ਕੰਮ। ਤੇ ਤੁਹਾਨੂੰ ਪਤਾ ਅੱਗੇ ਰਹਿ ਕੇ ਗਈ ਸੀ, ਸਾਰਾ ਕੰਮ ਇਹਦੇ ਸਿਰ ਤੇ ਸੀ।
ਆਹੋ, ਚਲੋ ਵਧੀਆ ਸਾਰਾ ਕੁਛ ਹੀ। ਤੇ ਮੇਰਾ ਓਦਾਂ ਗੋਬਿੰਦਪਾਲ ਕਹਿਣ ਨੂੰ ਤਾਂ ਨਹੀਂ ਜੀ ਕਰਦਾ, ਘੜੀ ਮੁੜੀ ਬੁਰੇ ਜਿਹੇ ਲੱਗੀਦਾ ਵਾ। ਮੈਂ ਵੀ ਝਿਜਕਦੀ ਝਿਜਕਦੀ ਕਹਿਣ ਡਈ ਆ ਵੀ ਕੀ ਆਖਾਂ। ਤੇ ਹੁਣ ਸਾਰੇ ਕੰਮ ਨਿਬੜ ਗਏ, ਸਾਰਾ ਕੁਛ ਹੋ ਗਿਆ ਵਾ। ਤੇ ਮੈਂ ਆਖਣ ਡਈ ਹੁਣ ਤੁਸੀਂ ਉਹ ਘਰ ਵੇਖਣਾ ਸੀ, ਝਾੜ ਚਮਾਈ ਜਾ ਕੇ ਕਰ ਲੈਣੀ ਸੀ।
ਜਾਣਾ ਹੀ ਆ ਭੈਣ ਜੀ, ਜਦੋਂ ਤੁਸੀਂ ਕਹਿ ਤਾ। ਝਾੜ ਚੜਾਈ ਤੇ ਅਸੀਂ ਪਹਿਲਾਂ ਦੀ ਕੀਤੀ, ਤੁਹਾਨੂੰ ਪਤਾ ਵਿਆਹ ਤੇ ਕੀਤੀ ਸੀ। ਤੇ ਮੈਨੂੰ ਤੇ ਇਹੋ ਹੀ ਆਉਂਦਾ ਵਾ ਦਵਿੰਦਰ ਦਾ, ਉਹਨੇ ਕਹਿਣਾ ਮੈਨੂੰ ਇੱਥੇ ਲਿਆ ਕੇ ਵਾੜਤਾ ਤੇ ਆਪ ਮਾਸੀ ਉੱਧਰ ਚਲ ਗਈ ਆ।
ਲੈ, ਉਹ ਐਵੇਂ ਆਖੂਗੀ ਦੱਸ, ਉਹਨੂੰ ਪਤਾ ਹੀ ਆ ਵੀ ਹੁਣ ਜਾਣਾ ਤਾਂ ਹੈਗਾ ਸੀ। ਉਹਨੂੰ ਸਾਰਾ ਪਤਾ ਵਾ ਵੀ ਤੁਹਾਡਾ ਵੱਖਰਾ ਘਰ ਹੈਗਾ ਵਾ।
ਇੰਨੀਆਂ ਥੋੜਾ ਫਿਰ ਵੀ ਪਰਿਵਾਰ ਚ ਅਸੀਂ ਆਪਣੇ ਦੱਸ ਸਕਦੇ ਉਹਨੂੰ ਗੱਲਾਂ ਵੀ ਸਾਡੇ ਚ ਆਹ ਹੋਈਆਂ ਗੱਲਾਂ ਜਾਂ ਇਦਾਂ ਜਾਂ ਉਦਾਂ, ਫਿਰ ਵੀ ਤੁਹਾਨੂੰ ਪਤਾ ਵੀ ਨਹੀਂ ਦੱਸੀਆਂ ਜਾਂਦੀਆਂ ਸਾਰੀਆਂ।
ਮੈਨੂੰ ਸਾਰਾ ਗੋਬਿੰਦਪਾਲ ਪਤਾ ਵਾ, ਤੂੰ ਹੱਥੀਂ ਲਿਆਂਦਾ ਉਹਨੂੰ, ਭਣੇਵੀਂ ਆ ਤੇਰੀ, ਆ ਦੋ ਪੈਰ ਹੈਗੇ ਆ, ਭਾਵੇਂ 10 ਵਾਰੀ ਜਾਵੇ ਤੇਰੇ ਕੋਲ। ਮੈਂ ਟੋਕਾ ਟਕਾਈ ਥੋੜੀ ਲਾਉਣੀ ਆ, ਜਿੱਦਾਂ ਮਰਜ਼ੀ ਜੋਬਨ ਤੇ ਫਿਰਨ ਤੁਰਨ, ਤੇਰੇ ਵੱਲ 10-10 ਵਾਰੀ ਜਾਣ, 20-20 ਵਾਰੀ ਜਾਣ, ਮੈਂ ਨਹੀਂ ਰੋਕਦੀ। ਮੈਨੂੰ ਦੋ ਰੋਟੀਆਂ ਦੀ ਵੰਜਾਰੀ ਆ ਬਸ, ਮੈਂ ਤੇ ਆਪ ਰੋਟੀਆਂ ਦੋ ਮੈਨੂੰ ਚਾਹੀਦੀਆਂ।
ਜਿੱਦਾਂ ਦਾ ਤੁਹਾਡਾ ਸੁਭਾਅ ਵਾ, ਕੀ ਪਤਾ ਤੁਸੀਂ ਡੱਕ ਹੀ ਲਓ ਵੀ ਨਹੀਂ ਜਾਣਾ ਦਵਿੰਦਰ ਉੱਧਰ।
ਮੇਰਾ ਸੁਭਾਅ ਨੂੰ ਕੀ ਹੋਇਆ ਗੋਬਿੰਦਪਾਲ? ਅੱਜ ਤੱਕ ਤੇਰੇ ਨਾਲ ਕੋਈ ਮਾੜੀ ਕੋਈ ਚੰਗੀ ਕੀਤੀ?
ਬੜਾ ਕੁਛ ਸੋਚਣਾ ਪੈਂਦਾ ਵਾ, ਕਰਨਾ ਵੀ ਪੈਂਦਾ ਵਾ।
ਤੇ ਸੋਚ ਕੇ ਹੀ ਕਿਹਾ, ਜੇ ਮੈਂ ਸੋਚਿਆ ਤੇ ਤੈਨੂੰ ਇੱਥੇ ਤੱਕ ਡਈ ਕਹਿਣ, ਜੇ ਮੈਂ ਨਾ ਸੋਚਿਆ ਹੁੰਦਾ ਤੇ ਫੇਰ ਤੂੰ ਭਾਵੇਂ ਇੱਥੇ ਰਹਿੰਦੀ। ਸੋਚਿਆ ਹੀ ਆ ਤੇ ਫੇਰ ਹੀ ਆ।
ਚਲੋ ਕੋਈ ਨਹੀਂ, ਕੁੜੀ ਨੂੰ ਕਹਿੰਦੀ ਆ ਵੀ ਜੋੜ ਲਾ ਆਪਣੇ ਲੀੜੇ ਲਾੜੇ, ਚੱਲਦੇ ਆ ਉੱਧਰ।
ਦੱਸ, 20 ਵਾਰੀ ਕਿਹਾ ਈ, ਵੇਖ ਲਾ, ਉਹ ਗੱਲ ਤੇ ਆਉਂਦੀ ਨਹੀਂ। ਹੈਂ, 20 ਵਾਰੀ ਕਹਿ ਤਾ ਆਪਣੇ ਘਰ ਚੱਲ ਜਾਓ, ਆਪਣੇ ਚੱਲ ਜਾਓ। ਦਵਿੰਦਰ ਕੀ ਆਖੂਗੀ ਦੱਸ, ਉਹਨੇ ਕੀ ਕਹਿਣਾ, ਉਹ ਨਿਆਣੀ।
ਹਾਏ, ਮੈਨੂੰ ਤਾਂ ਡੱਬਿਆਂ ਦਾ ਹਿਸਾਬ ਕਿਤਾਬ ਨੀ ਲੱਭਣ ਡਿਆ।
ਨਮਕ ਵਾਲਾ ਵਾ।
ਦੀਦੀ, ਕੀ ਕਰਦੇ?
ਉਹ ਕੁਛ ਨਹੀਂ ਸੋਨੀਆ, ਮੈਂ ਨਾ ਚਾਹ ਪੱਤੀ ਵਾਲਾ ਡੱਬਾ ਲੱਭਣ ਡਈ ਹਾਂ ਤੇ ਮੈਨੂੰ ਪਤਾ ਨਹੀਂ ਲੱਗਣ ਡਿਆ।
ਲੈ, ਤੁਹਾਨੂੰ ਹੀ ਨਹੀਂ ਪਤਾ ਲੱਗਣ ਡਿਆ, ਸਾਰਾ ਕੰਮ ਤਾਂ ਤੁਸੀਂ ਕਰਦੇ ਰਹੇ ਇੱਥੇ।
ਉਹ ਕਰਦੀ ਤੇ ਰਹੀ ਆ, ਹੁਣ ਕਾਫੀ ਚਿਰਾਂ ਬਾਅਦ ਆਈ ਨਾ ਫਿਰ ਮੈਂ ਤਾਂ ਕਰਕੇ। ਹਾਂ।
ਆਹ ਵੇਖੋ, ਸਾਰੇ ਡੱਬੇ ਪਏ ਆ।
ਅੱਛਾ।
ਮੈਨੂੰ ਦੇਖ ਸਮਝ ਆਉਂਦੀ ਤੁਹਾਨੂੰ ਦੀਦੀ ਕਵਾਂ ਕਿ ਭਾਬੀ ਕਵਾਂ।
ਉਹ ਕੋਈ ਨਹੀਂ, ਤੂੰ ਦੀਦੀ ਵਾਲਾ ਰਿਸ਼ਤਾ ਰੱਖ, ਪੁਰਾਣੀਆਂ ਗੱਲਾਂ ਭਾਬੀ ਭੂਬੀ ਨਹੀਂ ਕਹਿਣਾ।
ਫੇਰ ਮੈਂ ਜੋਬਨ ਵੀਰੇ ਨੂੰ ਜੀਜਾ ਕਿਹਾ ਕਰੂੰ।
ਨਹੀਂ, ਵੀਰ ਜੀ ਕਿਆ ਕਰਨਾ ਵਾ? ਗੱਲਾਂ ਕਰਦੀ।
ਤੁਸੀਂ ਚੁੰਨੀ ਲਈ ਆ ਸਿਰ ਤੇ, ਕੋਟਨ ਦੀ ਚੁੰਨੀ ਲਓ, ਇੰਨੀ ਗਰਮੀ ਆ।
ਉਹ ਸਿਰ ਤੇ ਚੁੰਨੀ ਤੇ ਮੈਂ ਤਾਂ ਲੈਨੀ ਆ, ਮੈਂ ਕਿਹਾ ਮੰਮੀ ਕੁਛ ਬੋਲੇ ਹੀ ਨਾ, ਉਹਨਾਂ ਦਾ ਸੁਭਾਅ ਵੀ ਤੈਨੂੰ ਪਤਾ ਹੀ ਆ।
ਆਨੂੰ ਤਾਈ ਨੇ ਕੀ ਕਹਿਣਾ ਵਾ, ਕੋਈ ਨਾ, ਜੇ ਕੋਈ ਕਹੂਗਾ ਤੇ ਆਪਾਂ ਹੈਗੇ ਹੀ ਆ ਇੱਥੇ, ਨਾਲੇ ਕਿਹੜਾ ਸਹੁਰਾ ਵਾ। ਮੈਂ ਤੁਹਾਨੂੰ ਚੁੰਨੀ ਲੈ ਕੇ ਦੇ ਦਿੰਦੀ ਹਾਂ, ਰੁਕਿਓ। ਆ ਜਾਓ, ਨਾਲ ਹੀ ਆ ਜਾਓ, ਨਹੀਂ ਤੇ ਕੀ ਕਰਨਾ ਇੱਥੇ ਗਰਮੀ 'ਚ।
ਹਾਂ, ਲਿਆ।
ਏਦਾਂ ਸੋਹਣੇ ਲੱਗਦੇ ਆ, ਕੋਟਨ ਦੀ ਚੁੰਨੀ ਲਈ ਆ। ਹੁਣ ਗਰਮੀ ਤਾਂ ਨਹੀਂ ਲੱਗਣ ਦੀ?
ਨਹੀਂ ਨਹੀਂ, ਹੁਣ ਨਹੀਂ ਲੱਗਣ ਡਈ। ਲੈ
ਲੈ, ਭਾਜੀ ਵੀ ਆ ਗਏ ਆ।
ਹੂੰ।
ਆ ਗਏ ਜੀ?
ਹੂੰ, ਕੀ ਕਰਦੇ ਫਿਰਦੇ?
ਚਲੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਬਹਿ ਜਾ। ਉਹ ਕੁਛ ਨਹੀਂ, ਮੈਂ ਤੇ ਚਾਹ ਬਣਾਉਣ ਲੱਗੀ ਹਾਂ ਤੇ ਸੋਨੀਆ ਅੰਦਰ ਗਈ ਸੀ ਤੇ ਮੈਨੂੰ ਕਹਿੰਦੀ ਆ ਵੀ ਸਿਰ ਤੇ ਚੁੰਨੀ ਨਾ ਲਿਆ ਕਰੋ, ਤੇ ਮੈਂ ਕਹਿਣ ਡਈ ਹਾਂ ਵੀ ਜੇ ਮੈਂ ਸਿਰ ਤੇ ਨਾ ਚੁੰਨੀ ਲਈ ਤੇ ਮੰਮੀ ਕੁਛ ਬੋਲਣਗੇ ਤੇ ਨਹੀਂ?
ਮੇਰੀ ਗੱਲ ਸੁਣ, ਅੱਜ ਕੱਲ੍ਹ ਸਭ ਕੁਝ ਚੱਲਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਆ? ਹਾਂ।
ਚਲੋ ਕੋਈ ਨਹੀਂ, ਮੈਂ ਚਾਹ ਬਣਾ ਲਾਂ ਘੁੱਟ ਤੁਹਾਡੀ?
ਨਹੀਂ, ਚਾਹ ਨਹੀਂ ਮੈਂ ਪੀਣੀ, ਪਾਣੀ ਪੀਣਾ ਬਸ। ਮੈਂ ਜਾਣਾ ਫੇਰ ਬੰਬੀ ਨੂੰ।
ਅੱਛਾ ਅੱਛਾ ਅੱਛਾ।
ਕੱਦੂ ਕਰਨ ਦੇ ਉੱਥੇ ਚੱਲ ਜਾਣਾ।
ਠੀਕ ਆ।
ਹੋਰ ਰੋਟੀ ਪਾਣੀ ਖਾ ਲਿਆ?
ਹਾਂ, ਖਾ ਲਿਆ, ਮੰਮੀ ਨੇ ਵੀ ਖਾ ਲਿਆ ਸੀ, ਮਾਸੀ ਜੀ ਨੇ ਵੀ।
ਅੱਛਾ।
ਹਾਂ।
ਹਲੋ ਵੀਰ ਜੀ, ਪਾਣੀ।
ਜੀ ਲੱਗਾ ਵਾ?
ਹਾਂਜੀ ਹਾਂਜੀ, ਲੱਗਾ ਜੀ ਤੇ, ਸੋਨੀਆ ਨੇ ਲਾਇਆ ਜੀ ਤੇ।
ਅੱਛਾ ਅੱਛਾ।
ਹਾਂ।
ਸੋਨੀਆ ਦੁਖੀ ਤੇ ਨਹੀਂ ਕਰਦੀ ਭਾਬੀ?
ਨਾ ਨਾ, ਬਿਲਕੁਲ ਨੀ। ਦਿਲ
ਇਹਨੇ ਲਵਾਈ
ਠੀਕ ਹੈ।
ਲੱਗਾ ਸਾਡਾ ਵੀ ਨਾਲੇ,
ਮੈਂ,
ਹੈਂ?
ਦਿਲ ਲੱਗਾ ਸਾਡਾ ਵੀ ਨਾਲੇ।
ਅੱਛਾ ਅੱਛਾ।
ਇਹਨੇ ਚੁੰਨੀ ਮੈਂ ਦੂਜੀ ਲਈ ਸੀ ਤੇ ਉਹ ਮੇਰੇ ਤੋਂ ਲਵਾਈ, ਕਹਿੰਦੀ ਏਡਾ ਸਾਰਾ ਬੱਲੂ ਜਿਹਾ ਮਾਰਿਆ, ਕਿਹੜਾ ਸਹੁਰਾ ਇੱਥੇ।
ਹਾਂ।
ਇੰਨੀ ਗਰਮੀ ਆ।
ਮੈਂ ਮੈਨੂੰ ਤੇ ਮੰਮੀ ਕੋਲ ਡਰ ਲੱਗਦਾ ਈ ਮੈਨੂੰ।
ਕੁਝ ਨਹੀਂ ਕਹਿਣਾ ਤਾਈ ਨੇ, ਵੀਰਾ ਹੈਗਾ ਵਾ।
ਅੱਛਾ ਅੱਛਾ, ਠੀਕ ਆ। ਚਾਹ ਬਣਾ ਲਾਂ ਘੁੱਟ ਮੈਂ ਫਿਰ?
ਨਹੀਂ, ਮੈਂ ਨਹੀਂ ਪੀਣੀ ਚਾਹ।
ਹਾਂ ਹਾਂ।
ਮੈਂ ਝੋਨਾ ਲੱਗਣ ਡਿਆ, ਉੱਥੇ ਜਾਣਾ।
ਅੱਛਾ ਅੱਛਾ।
ਸ਼ਾਮਾਂ ਨੂੰ ਨਾ ਜਾਂਦੇ ਬਾਜ਼ਾਰ ਨੂੰ, ਕੋਈ ਖਾ ਪੀ ਕੇ ਆਉਂਦੇ ਹਾਂ, ਠੀਕ ਆ?
ਚਲੋ ਠੀਕ ਆ।
ਹਾਂ।
ਤੇ ਮੈਂ ਕਹਿਣ ਡਈ ਹਾਂ ਚਲੋ ਬਾਜ਼ਾਰ ਤੇ ਜਾਣਾ ਹੀ ਆ, ਮੈਂ ਕਹਿੰਦੀ ਇੱਕ ਵਾਰੀ ਪਿੰਡੋਂ ਹੋ ਆਉਂਦੇ।
ਹੁਣ ਝੋਨੇ ਲੱਗਣ ਡੇ ਆ, ਨਿਬੜ ਲੈਣ ਦੇ ਕੰਮ, ਜਾਵਾਂਗੇ, ਕਿਹੜੀ ਕਾਹਲੀ ਪੈ ਗਈ ਆ।
ਚਲੋ ਠੀਕ ਆ, ਕੋਈ ਗੱਲ ਨਹੀਂ।
ਆਹੋ, ਕੀ ਪਤਾ ਉਹੀ ਆ ਜਾਣ ਇੱਥੇ।
ਹੈਂ, ਠੀਕ ਆ।
ਹਾਂ।
ਚਲੋ ਚੱਲੀਏ ਸਾਡੇ ਕਮਰੇ 'ਚ, ਇੱਥੇ ਇੰਨੀ ਗਰਮੀ ਆ, ਮੰਮੀ ਲਾਗੇ।
ਚਲੋ ਉੱਥੇ ਚੱਲਦੇ।
ਚਲੋ। ਦੇਖ ਤਾਂ ਮੰਮੀ ਕਿੱਦਾਂ ਬੈਠੀ ਆ, ਚਾਹ ਦਾ ਨਸ਼ਾ ਟੁੱਟਾ ਵਾ ਖਰੇ।
ਮਾਸੀ ਜੀ, ਕੀ ਗੱਲ ਇੰਨੇ ਉਦਾਸ ਜੇ?
ਕੀ ਹੋਇਆ?
ਤੈਨੂੰ ਨਹੀਂ ਦੱਸੀ ਹੈਗੀ?
ਮੈਨੂੰ ਕਹਿੰਦੀ ਭਾਬੀ ਆਈ ਆ, ਸੌਰੀ ਦੀਦੀ ਆਈ ਆ। ਹੁਣ ਦੋ ਦਾ ਰਿਸ਼ਤੇ ਹੁਣ ਪਤਾ ਨੀ ਲੱਗਦਾ ਕੀ ਕਵਾਂ।
ਕੋਈ ਗੱਲ ਨਹੀਂ, ਤੂੰ ਦੀਦੀ ਬੋਲਿਆ ਕਰ।
ਮੈਨੂੰ ਤਾਂ ਖੁਸ਼ੀ ਬੜੀ ਆ।
ਸੁੱਖ ਨਾਲ ਵਿਆਹ ਨੂੰ ਟਾਈਮ ਹੋ ਗਿਆ, ਹੁਣ ਸਾਨੂੰ ਆਪਣੇ ਘਰ ਜਾਣਾ ਹੀ ਪੈਣਾ ਵਾ। ਉਹ ਦੱਸਦੀ ਤੇ ਇਹ ਵਾ ਵੀ
ਆਪਣੇ ਘਰ ਜਾਣਾ ਪੈਣਾ? ਆਹ ਘਰ ਕਿਹਦਾ ਵਾ?
ਤੁਹਾਨੂੰ ਦੱਸ।
ਇਹ ਵੀ ਘਰ ਆਪਣਾ ਵਾ, ਪਰ ਬੱਚੇ ਨਿੱਕੇ ਸੀ ਉਦੋਂ ਸੋਚਿਆ ਵੀ ਇਕੱਠੇ ਰਹਿੰਦੇ ਆ। ਹੁਣ ਤੇਰਾ ਵੀ ਵਿਆਹ ਹੋ ਗਿਆ, ਦੀਦੀ ਨੇ ਕਰਤਾ ਚਲੋ ਆਪਣੇ ਮੁੰਡੇ ਦਾ ਵਿਆਹ, ਹੁਣ ਕੁੜੀ ਆ, ਹੁਣ ਇਹਨਾਂ ਵੀ ਸੋਚਣਾ ਕੁਛ ਨਾ ਕੁਛ। ਤੇ ਦੀਦੀ ਕਹਿਣ ਡਏ ਸੀ ਤੁਸੀਂ ਹੁਣ ਆਪਣੇ ਘਰ ਜਾਓ।
ਨਹੀਂ ਨਹੀਂ ਮਾਸੀ ਜੀ, ਅਜੇ ਮੈਨੂੰ ਟਾਈਮ ਹੀ ਕੀ ਹੋਇਆ ਆਈ ਨੂੰ। ਮੇਰਾ ਤੇ ਜੀ ਤੁਹਾਡੇ ਨਾਲ ਲੱਗਾ, ਸੋਨੀਆ ਸਾਰਾ ਦਿਨ ਮੇਰੇ ਅੱਗੇ ਪਿੱਛੇ ਘੁੰਮਦੀ ਆ।
ਘਰ ਤੇ ਵੀ ਆਪਣਾ ਵਾ, ਪਰ ਉੱਥੇ ਸਮਾਨ ਬੜਾ ਵਾ। ਤੇ ਚੱਲ ਇਹ ਵਾ ਵੀ ਮਣਿਆਦ ਵੱਧ ਜਾਂਦੀ ਚੀਜ਼ ਦੀ, ਜਦੋਂ ਉਹਨੂੰ ਹੱਥ ਵੱਜਦਾ ਰਵੇ, ਪੂੰਝੇ ਘਰ ਕਰਦੇ ਰਹੀਏ ਤੇ ਕੋਈ ਗੱਲ ਨਹੀਂ। ਨਿਆਣੇ ਹੁਣ ਚੱਲ ਜੋਬਨ ਆਪਣਾ ਵੀ ਵਿਆਹਿਆ ਗਿਆ, ਉਦੋਂ ਨਿੱਕੇ ਸੀ ਜਦੋਂ ਆਪਾਂ ਇਕੱਠੇ ਰਹਿੰਦੇ ਸੀ। ਤੈਨੂੰ ਪਤਾ ਬੜਾ ਕੁਛ ਸੋਚਣਾ ਪੈਂਦਾ ਵਾ, ਆਪਾਂ ਕਿਹੜੇ ਦੂਰ ਵਾ, ਹਾਂ ਤੇ ਨਾਲ ਹੀ ਆ।
ਨਹੀਂ ਨਹੀਂ ਮਾਸੀ ਜੀ, ਮੈਂ ਨਹੀਂ ਜਾਣ ਦੇਣਾ। ਮੰਮੀ ਹੁਣੀ ਕੀ ਕਹਿਣਗੇ, ਭਾਬੀ ਹੁਣੀ ਕੀ ਕਹਿਣਗੇ? ਅਜੇ ਦਿਨ ਕਿਹੜੀ ਰਾਤ ਕਿਹੜੀ ਤੇ ਜਾ ਕੇ ਅੱਡ ਵੀ ਹੋ ਗਏ ਆ। ਏਦਾਂ ਨਹੀਂ ਮੈਂ ਹੋਣ ਦੇਣਾ, ਮੈਂ ਆਪ ਗੱਲ ਕਰਦੀ ਮੰਮੀ ਨਾਲ।
ਨਹੀਂ, ਅੱਡ ਹੋਣ ਵਾਲੀ ਕੋਈ ਗੱਲ ਨਹੀਂ ਹੈ।
ਅੱਡ ਹੋਣ ਵਾਲੀ ਹੋ ਗਈ ਆ। ਮੈਂ ਇੱਥੇ ਕੱਲੀ, ਜੋਬਨ ਬਾਹਰ ਰਹਿੰਦਾ ਵਾ, ਮੰਮੀ ਆਪਣੇ ਕਮਰੇ 'ਚ ਪਏ ਰਹਿੰਦੇ ਆ, ਸੋਨੀਆ ਨਾਲ ਮੇਰਾ ਜੀ ਲੱਗਾ ਰਹਿੰਦਾ, ਤੁਹਾਡੇ ਲਾਗੇ ਆਣ ਕੇ ਮੈਂ ਬਹਿ ਜਾਂਦੀ ਆ। ਤੇ ਫਿਰ ਮੈਨੂੰ ਕੀ ਫਾਇਦਾ ਸੀ ਵਿਆਹ ਕਰਾਉਣ ਦਾ? ਚਲੋ ਤੁਹਾਡੇ ਲਾਗੇ ਇੱਕ ਰੌਣਕ ਹੀ, ਪਰਿਵਾਰ ਹੀ, ਮੈਂ ਤਾਂ ਖੁਸ਼ੀ ਚਾਹੀ ਵੀ ਚਲੋ ਇਕੱਠਾ ਪਰਿਵਾਰ ਆ। ਤੁਸੀਂ ਤਾਂ ਪਤਾ ਨਹੀਂ ਕੀ ਕਰਨ ਲੱਗ ਗਏ ਜੇ, ਅਸੀਂ ਉੱਧਰ ਚੱਲ ਜਾਣਾ। ਉੱਧਰ ਨਹੀਂ ਜਾਣਾ ਤੁਸੀਂ, ਮੈਂ ਦੱਸ ਦਿੱਤਾ ਤੁਹਾਨੂੰ।
ਤੂੰ ਸਮਝਾ ਦੀਦੀ ਆਪਣੀ ਨੂੰ।
ਨਹੀਂ ਕੋਈ ਨਾ ਦੀਦੀ, ਮੈਂ ਗੱਲ ਕਰਦੀ ਆ ਵੀਰ ਨਾਲ ਤੇ ਤਾਈ ਨਾਲ ਕਿ ਆਪਾਂ ਨਹੀਂ ਜਾਣਾ।
ਹਾਏ ਨੀ ਰੱਬਾ, ਇਹ ਤੇ ਦੋਵੇਂ ਜਣੀਆਂ ਇੱਕੋ ਜਿਹੀਆਂ, ਇਹਨਾਂ ਤੇ ਮੇਰਾ ਸਿਰ ਲੱਲਿਆ।
ਹਾਂ ਮਾਸੀ ਜੀ ਸਹੀ ਕਹਿਣ ਡਏ ਆ।
ਕੀ ਕਰਨਾ ਆਪਾਂ ਦੋਵਾਂ ਜਾਣੀਆਂ ਨੇ ਉੱਥੇ ਜਾ ਕੇ?
ਕੀ ਕਰੋਗੇ ਉੱਥੇ? ਰਾਤ ਬਰਾਤੇ ਕੋਈ ਲੋੜ ਪੈ ਗਈ, ਇਧਰੋਂ ਕਦੋਂ ਅਸੀਂ ਜਾਣਾ ਵਾ, ਫਿਰ ਵੀ ਕਿੰਨਾ ਹੜਵਾ ਪੈ ਜਾਂਦਾ ਵਾ।
ਨਿਆਣੀਆਂ ਹੈਗੀਆਂ, ਨਿਆਣੀਆਂ ਵਾਲੀਆਂ ਗੱਲਾਂ ਕਰੀ ਜਾਂਦੀਆਂ ਤੁਸੀਂ।
ਮੰਮੀ ਨੇ ਜ਼ਿਆਦਾ ਹੀ ਟੈਨਸ਼ਨ ਲੈ ਲਈ ਆ, ਆਪਾਂ ਨਹੀਂ ਜਾਣਾ ਜੁਣਾ। ਜਿੰਨਾ ਤਾਈ ਦਾ ਹੱਕ ਆ ਉਨਾ ਸਾਡਾ ਵਾ।
ਆਪੇ ਆਪੇ ਤਾਂ ਮੰਮੀ ਨੇ ਦੋ ਕੁ ਦਿਨ ਬੋਲ ਕੇ ਹਟ ਜਾਣਾ, ਤੁਸੀਂ ਰਹਿਣ ਦਿਓ, ਹੁਣ ਵਿਆਹ ਹੋ ਗਿਆ, ਵੇਖੀ ਉਹਨੇ ਕਹਿਣਾ ਰਚੇ ਮਿਚੇ ਸਾਰੇ ਜਦੋਂ ਆਪਾਂ ਇਕੱਠੇ ਰਵਾਂਗੇ, ਹਨਾ?
ਤੈਨੂੰ ਤੇ ਪਤਾ ਵਾ ਨਾ, ਤਾਂ ਹੀ ਨਹੀਂ।
ਹੈਂ?
ਕੁਛ ਨੀ, ਇਹਨੂੰ ਡਈ ਹਾਂ ਤੇ ਮੈਨੂੰ ਤੇ ਪਤਾ ਵਾ ਨਾ।
ਕੋਈ ਨਹੀਂ।
ਆਪਣੇ ਹਾਲਾਤਾਂ ਦਾ ਪਤਾ ਹੁੰਦਾ ਪੁੱਤ, ਵੇਖਣਾ ਪੈਂਦਾ ਸਾਰਾ ਕੁਛ।
ਨਹੀਂ ਕੋਈ ਨੀ।
ਉਹ ਮਾਸੀ ਜੀ ਕੋਈ ਨਹੀਂ, ਮੰਮੀ ਜੋਬਨ ਨਾਲ ਗੱਲ ਕਰੂੰਗੀ, ਤੂੰ ਵੀ ਤਾਈ ਜੀ ਨਾਲ ਗੱਲ ਕਰ ਲੈ ਆਪਣੀ ਨਾਲ, ਹਨਾ? ਆਹੋ, ਤੇ ਮੈਂ ਚਾਹ ਬਣਾ ਕੇ ਲਿਆਉਣੀ, ਚਾਹ ਪੀਓ।
ਕੋਈ ਨਾ, ਮੈਂ ਆਪੇ ਗੱਲ ਕਰ ਲੂੰਗੀ।
ਚੱਲ ਫਿਰ ਲੈ ਆ ਥੋੜੀ ਥੋੜੀ ਚਾਹ ਬਣਾ ਕੇ।
ਮਾਸੀ ਨੇ ਆਹ ਕਿੱਦਾਂ ਦੀ ਗੱਲ ਕਰਤੀ ਆ? ਸਾਂਝੇ ਪਰਿਵਾਰ 'ਚ ਰਹਿਣ ਦੀ ਮੇਰੀ ਸਾਰੀ ਖੁਸ਼ੀ ਮਾਰ ਕੇ ਰੱਖਤੀ। ਮੈਂ ਤੇ ਸੋਚਿਆ ਸੀ ਚੱਲ ਇਕੱਠੇ ਰਵਾਂਗੇ ਤੇ ਕਿੰਨਾ ਸੋਹਣਾ ਲੱਗੂਗਾ, ਇੰਨਾ ਸੋਹਣਾ ਪਰਿਵਾਰ ਆ। ਮੈਨੂੰ ਜੋਬਨ ਨਾਲ ਗੱਲ ਕਰਨੀ ਪੈਣੀ ਆ।
ਚਾਹ ਬਣ ਡਈ ਆ?
ਹਾਂਜੀ, ਚਾਹ ਬਣ ਡਈ ਆ। ਤੇ ਤੁਹਾਡੀ ਬਣਾ ਲਾਂ?
ਆਹੋ, ਮੇਰੇ ਲਈ ਬਣਾ ਲਾ।
ਮੇਰੀ ਗੱਲ ਸੁਣੋ।
ਹਾਂ।
ਮੈਂ ਮਾਸੀ ਜੀ ਕੋਲ ਗਈ ਹਾਂ ਤੇ ਮਾਸੀ ਜੀ ਕਹਿਣ ਡਏ ਆ ਵੀ ਅਸੀਂ ਦੂਜੇ ਘਰ ਚੱਲ ਜਾਣਾ ਵਾ। ਕਿਉਂ, ਉਹਨਾਂ ਨੇ ਕਿਉਂ ਦੂਜੇ ਘਰ ਚੱਲ ਜਾਣਾ ਵਾ?
ਵੇਖ, ਉੱਥੇ ਸਮਾਨ ਦਵਿੰਦਰ ਖਰਾਬ ਹੋਣ ਡਿਆ ਵਾ, ਠੀਕ ਆ? ਜੇ ਜਾਂਦੀ ਤੇ ਕੋਈ ਗੱਲ ਨਹੀਂ, ਜਾਣ ਦੇ। ਸਾਰਾ ਸਮਾਨ ਉੱਥੇ ਖਰਾਬ ਹੋਣ ਡਿਆ ਉਹਨਾਂ ਦਾ।
ਨਹੀਂ ਨਹੀਂ, ਵੇਖੋ, ਜੇ ਘਰਦਿਆਂ ਨੂੰ ਪਤਾ ਲੱਗਾ ਤੇ ਉਹਨਾਂ ਵੀ ਕਹਿਣਾ ਵਾ ਵੀ ਖਰੇ ਦਵਿੰਦਰ ਨੇ ਕੁਝ ਜਾ ਕੇ ਬੋਲਦਾ, ਤੇ ਜੇ ਸਾਡੇ ਪਿੰਡ ਆਂਢ ਗੁਆਂਢ ਨੂੰ ਪਤਾ ਲੱਗ ਗਿਆ, ਫਿਰ ਨਾ ਮੇਰੇ ਸਿਰ ਤੇ ਗੱਲ ਆਉਣੀ ਆ। ਕਹਿਣਾ ਪਹਿਲੇ ਥਾਂ ਤੇ ਚੱਲ ਜਿੱਦਾਂ ਵੀ ਰੱਬ ਦੀ ਕੀਤੀ ਹੋ ਗਈ, ਹੁਣ ਪਤਾ ਨਹੀਂ ਕੁੜੀ ਨੇ ਜਾ ਕੇ ਜਾਂਦਿਆਂ ਹੀ ਆਪਣੀ ਮਾਸੀ ਘਰੋਂ ਕੱਢਤੀ ਆ। ਐਦਾਂ ਤਾਂ ਨਾ ਨਾ ਕਰੋ, ਤੁਸੀਂ ਸਮਝਾਓ ਹਾਂ ਮੰਮੀ ਨੂੰ। ਕਿੰਨੇ ਕੁ ਜੀ ਆ, ਸੋਨੀਆ ਨਾਲ ਪਤਾ ਮੇਰਾ ਕਿੰਨਾ ਜੀ ਲੱਗਾ ਵਾ। ਤੁਸੀਂ ਤੇ ਸਾਰਾ ਦਿਨ ਖੇਤਾਂ 'ਚ ਰਹਿੰਦੇ ਜੇ, ਉਹ ਮੇਰੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਆ। ਮਾਸੀ ਜੀ ਨਾਲ ਮੈਂ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦੀ ਆ।
ਚੱਲ ਤੂੰ ਟੈਨਸ਼ਨ ਨਾ ਲੈ, ਵੇਖ ਲਾਂਗੇ। ਤੇ ਆ ਗਰਮੀ 'ਚ ਇਹੋ ਜਿਹੇ ਪੰਗੇ ਨਾ ਲਿਆ ਕਰ। ਚਾਹ ਨੂੰ ਹਨੇਰੀ ਨਹੀਂ ਆਈ, ਨਿੰਬੂ ਪਾਣੀ ਬਣਾ ਲਿਆ ਕਰੋ, ਹੋਰ ਚੀਜ਼ ਬਣਾ ਲਿਆ ਕਰੋ।
ਨਹੀਂ।
ਆ ਪਸੀਨੇ ਪਸੀਨੀ ਹੋਈ।
ਨਹੀਂ ਨਹੀਂ, ਕੋਈ ਨਹੀਂ, ਮੈਂ ਆ ਗਈ। ਚਲੋ ਤੁਸੀਂ ਚਲੋ ਪੱਖੇ ਥੱਲੇ, ਮੈਂ ਆ ਗਈ।
ਕੋਈ ਨਹੀਂ, ਵੇਖ ਲਾਂਗੇ, ਕਰ ਲਾਂਗੇ ਗੱਲ।
ਅੱਛਾ। ਕੀ ਪਤਾ ਸ਼ਾਇਦ ਜੋਬਨ ਆਪਣੀ ਮੰਮੀ ਨੂੰ ਮਨਾ ਹੀ ਲਵੇ ਤੇ ਮਾਸੀ ਜੀ ਹੁਣੀ ਨਾ ਹੀ ਜਾਣ। ਹਾਏ, ਉਹਨਾਂ ਨਾਲ ਤੇ ਮੇਰਾ ਇੰਨਾ ਜੀ ਲੱਗਾ ਵਾ। ਮੰਮੀ ਤੇ ਆਪ ਚੁੱਪ ਕਰਕੇ ਬਾਹਰ ਬਹਿ ਜਾਂਦੇ ਆ।
ਚਾਹ ਲੈ ਕੇ ਆਈ।
ਗਰਮੀ ਲੱਗੀ ਹੋਣੀ ਕਿੰਨੀ।
ਕੋਈ ਨਹੀਂ, ਗਰਮੀ ਕਿਤੇ ਲੱਗੀ।
ਬਾਹਰ ਦੇ।
ਹਾਂ, ਮੈਂ ਦੇ ਆਵਾਂ ਬਾਹਰ ਮੰਮੀ ਨੂੰ ਤੇ ਜੋਬਨ ਵੀ ਆ ਗਿਆ।
ਤੁਹਾਡੀ ਵੀ ਰੱਖ ਲਾਂ ਇੱਥੇ?
ਹਾਂ, ਇੱਥੇ ਰੱਖ ਲਾ, ਮੈਂ ਇੱਥੇ ਪਈ ਆ, ਉਹਨਾਂ ਨੂੰ ਲਾ ਲੂੰ।
ਦੇਖਾਂ ਕਿੰਨਾ ਕੰਮ ਕਰਦੀ।